अपना करेंगे, ऐ वतन तेरे लिए। दिल दिया है जान भी देंगे, ऐ वतन तेरे लिए। दिल दिया है जान भी देंगे, ऐ वतन तेरे लिए। तू मेरा कर्मा, तू मेरा धर्मा, तू मेरा अभिमान है। हम जिएंगे और मरेंगे, ऐ वतन तेरे लिए। दिल दिया है जान भी देंगे, ऐ वतन तेरे लिए। दिल दिया है जान भी देंगे, ऐ वतन तेरे लिए।
ਹਾਂਜੀ, ਜੈ ਹਿੰਦ ਜਨਾਬ।
ਜੈ ਹਿੰਦ ਜੀ।
ਹਾਂਜੀ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜਾ ਇਹ ਇਨਕਲਾਬ ਮੇਲਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਨਾਇਆ ਜਾ ਰਿਹਾ ਹੈ ਖਟਕੜ ਕਲਾਂ ਵਿਖੇ, ਜਿਹੜਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਪਿੰਡ ਹੈ, ਤੇ ਇਹ ਹਰ ਸਾਲ ਹੀ ਮੇਲਾ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਇਸ ਸਾਲ ਵੀ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਉਰੇ ਭ- ਸਰਦਾਰ ਭਗਤ ਸਿੰਘ ਦੀ ਜੀਵਨੀ ਨੂੰ ਸਮਰਪਿਤ ਉਹਨਾਂ ਦੇ ਨਾਟਕ, ਉਹਨਾਂ ਦੀਆਂ ਕੋਰੀਓਗ੍ਰਾਫੀ, ਉਹਨਾਂ ਦੇ ਨਾਂ ਤੇ ਜੋ ਵੀ ਸਾਡੇ ਸੋਚ ਹੈ ਉਹਨਾਂ ਦੀ ਜਿਹੜੀ, ਉਹ ਲੋਕਾਂ ਨੂੰ ਦਰਸਾਉਂਦੀ ਹੈ, ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਭਗਤ ਸਿੰਘ ਉਹਨਾਂ ਨੇ ਜੋ ਕੁਰਬਾਨੀ ਦਿੱਤੀ ਹੈ, ਉਸ ਸਦਕਾ ਹੀ ਅਸੀਂ ਅੱਜ ਇੱਕ ਆਜ਼ਾਦ ਭਾਰਤ ਦੇ ਵਿੱਚ ਸਾਹ ਲੈ ਪਾ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਹੈ, ਫੋਰਨ ਦੇ ਵਿੱਚੋਂ ਵੀ
ਇਹ ਸਾਈਕਲ ਤੇ ਆਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਵੀ ਡੈਡੀਕੇਸ਼ਨ ਹੈ ਵੀ ਉਹਨਾਂ ਨੇ ਚੰਗਾ ਲੱਗਿਆ ਵੀ ਅਸੀਂ ਖਟਕੜ ਵੀ ਜਾ ਕੇ ਤੇਈ ਸਾਲ ਦਾ ਨੌਜਵਾਨ ਸੀ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ, ਹੱਸਦੇ ਹੱਸਦੇ ਫਾਂਸੀ ਨੂੰ ਚੜ੍ਹਿਆ। ਇਹ ਦਰਸਾਉਂਦਾ ਹੈ ਵੀ ਜਿਹੜੀ ਸੋਚ ਹੈ ਉਹ ਇਕੱਲੇ ਭਾਰਤ ਵਾਸਤੇ ਨਹੀਂ, ਅੰਤਰਰਾਸ਼ਟਰੀ ਪੱਧਰ ਦੀ ਸੋਚ ਸੀ। ਤੇ ਜਿਹੜੇ ਬਾਹਰਲੇ ਸਾਡੇ ਲੋਕ ਨੇ, ਜਿਹੜੇ ਹੋਰ ਦੇਸ਼ਾਂ ਵਿੱਚ ਰਹਿੰਦੇ ਨੇ, ਉਹ ਵੀ ਉਹਨਾਂ ਤੋਂ ਪ੍ਰਭਾਵਿਤ ਹਨ।
ਸ਼ੁਕਰੀਆ।
ਧੰਨਵਾਦ, ਜੈ ਹਿੰਦ।